ਖੰਨਾ ਪੁਲਿਸ ਨੇ ਦੁਰਾਹਾ ਵਿਖੇ ਇੱਕ ਹੋਟਲ ਵਿੱਚ ਚੱਲ ਰਹੇ ਜੂਏ ਦੇ ਅੱਡੇ ਦਾ ਪਰਦਾਫਾਸ਼ ਕਰਦਿਆਂ 32 ਆਰੋਪੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਪੀ ਪਵਨਜੀਤ ਪੰਮੀ ਨੇ ਦੱਸਿਆ ਕਿ ਉਹਨਾਂ ਨੂੰ ਕਿਸੇ ਖਾਸ ਮੁਖਬਰ ਤੋਂ ਮਿਲੀ ਜਾਣਕਾਰੀ ਤੋਂ ਬਾਅਦ ਹੀ ਪੁਲਿਸ ਨੇ ਉਕਤ ਹੋਟਲ ਵਿੱਚ ਰੇਡ ਕੀਤੀ ਸੀ, ਜਿਸ ਦੌਰਾਨ ਪੁਲਿਸ ਨੇ 32 ਵਿਅਕਤੀਆਂ ਨੂੰ ਹਿਰਾਸਤ ਵਿੱਚ ਲਿਆ ਹੈ। ਉਨ੍ਹਾਂ ਦੱਸਿਆ ਕਿ ਪੁਲਿਸ ਨੇ ਇਸ ਦੌਰਾਨ ਜਿੱਥੇ ਹੋਟਲ ਦੇ ਮਾਲਕ ਖਿਲਾਫ ਵੀ ਮਾਮਲਾ ਦਰਜ ਕੀਤਾ ਹੈ, ਉੱਥੇ ਹੀ 6 ਸੱਟੇਬਾਜ਼ਾਂ ਉੱਪਰ ਗੈਰ ਜ਼ਮਾਨਤੀ ਧਾਰਾਵਾਂ ਵੀ ਲਗਾਈਆਂ ਗਈਆਂ ਨੇ। ਉਨ੍ਹਾਂ ਖੁਲਾਸਾ ਕੀਤਾ ਕਿ ਇਸ ਰੇਡ ਦੌਰਾਨ ਪੁਲਿਸ ਨੇ ਦੋਸ਼ੀਆਂ ਦੇ ਕਬਜ਼ੇ ਵਿੱਚੋਂ 11,95,000 ਰੁਪਏ, ਅਮਰੀਕਨ ਡਾਲਰ ਅਤੇ 6,37,000 ਰੁਪਏ ਦੀ ਕਰੰਸੀ ਚਿਪਸ ਵੀ ਬਰਾਮਦ ਕੀਤੀ ਹੈ। ਉਨ੍ਹਾਂ ਕਿਹਾ ਕਿ ਫੜੇ ਗਏ ਦੋਸ਼ੀ ਲੁਧਿਆਣਾ, ਬਠਿੰਡਾ, ਅਬੋਹਰ, ਜਲਾਲਾਬਾਦ ਅਤੇ ਜਲੰਧਰ ਦੇ ਰਹਿਣ ਵਾਲੇ ਹਨ, ਜਿਨ੍ਹਾਂ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਦੁਰਾਹਾ ਵਿਖੇ ਜੀਟੀ ਰੋਡ ਤੇ ਇਤਲਾਹ ਮਿਲੀ ਸੀ, ਮੁਖਬਰੀ ਹੋਈ ਸੀ, ਜਿਹੜੀ ਮੁਖਬਰੀ ਤੇ ਕਾਰਵਾਈ ਕਰਦੇ ਹੋਏ 3J banquet ਹਾਲ ਹੈ, ਢਾਬਾ ਹੈ, ਉਹ ਆਪਣੇ ਉਸ ਹੋਟਲ ਦੇ ਪਿੱਛੇ ਉਹਨੇ ਰੂਮ ਬਣਾ ਕੇ ਉਹ ਬਕਾਇਦਾ ਆਰਗੇਨਾਈਜ਼ਡ ਕ੍ਰਾਈਮ, ਪੈਟੀ ਜੁਰਮ ਕਹਿਣ ਵਾਸਤੇ, ਲੇਕਿਨ ਜਿਹਦੇ ਨਾਲ ਸਮਾਜ ਦੇ ਵਿੱਚ ਬਹੁਤ ਗਲਤ ਮੈਸੇਜ ਜਾਂਦਾ ਹੈ, ਬਕਾਇਦਾ ਜੂਆ ਖਿਡਵਾ ਰਿਹਾ ਸੀ। ਉਹ ਜੂਏ ਦੇ ਵਿੱਚ ਜਿਹੜੇ ਕਰੀਬ 7 ਬੰਦੇ ਸਮੇਤ ਇਹਦੇ 7, ਇਹ ਸੱਤਵਾਂ ਹੈ, ਬਾਈ ਨੇਮ ਬਕਾਇਦਾ FIR ਦਰਜ ਕਰਕੇ, ਪਲੱਸ ਉਹ ਲੋਕ ਜਿਹੜੇ ਕਿ ਇੱਥੇ ਆ ਕੇ ਜੂਆ ਖੇਡ ਰਹੇ ਸੀ, ਲੱਖਾਂ ਦੇ ਉਹਦੇ ਤੇ ਆਪਣਾ ਪੈਸਾ ਲਾ ਕੇ, ਤੁਹਾਡੇ ਸਾਹਮਣੇ ਤੁਸੀਂ ਹੁਣੀ ਫੋਟੋ ਵੀ ਖਿੱਚੀਆਂ ਨੇ, ਕਰੰਸੀ ਚਿਪਸ ਨੇ, ਉਹ ਉਹਨਾਂ ਦੀ ਭਾਸ਼ਾ ਦੇ ਵਿੱਚ, ਜਿਹੜੀ ਕਿ ਅਸੀਂ ਹੁਣ ਤਫਤੀਸ਼ ਦੇ ਵਿੱਚ ਹੌਲੀ ਹੌਲੀ ਸਾਰਾ ਸਫਾ ਮਿਸਲ ਆਪਣੀ ਮਿਸਲ ਤੇ ਲੈ ਕੇ ਆ ਰਹੇ ਹਾਂ। ਕਰੰਸੀ ਚਿਪਸ ਜਿਹਦੇ ਵਿੱਚ ਇੱਕ ਚਿਪਸ ਉਹਨੂੰ ਉਹਨਾਂ ਨੇ ਕਿਵੇਂ ਨਾਮ ਦਿੱਤਾ ਹੈ, 10,000 ਰੁਪਇਆ ਦੀ ਇੱਕ ਚਿਪਸ ਕਰੰਸੀ ਤੇ ਕੁਛ ਚਿਪਸ ਜਿਹੜੀ ਆ ਉਹ 5000 ਦੀ, ਇਸ ਤਰ੍ਹਾਂ ਨਾਮ ਦਿੱਤਾ। ਉਹ ਸਾਰੇ ਲਾ ਕੇ ਉਹ ਜੂਆ ਖੇਡਦੇ ਨੇ। ਜੂਆ ਖੇਡ ਕੇ ਜੋ ਹੈਵੀ ਟ੍ਰਾਂਜੈਕਸ਼ਨ ਪੈਸੇ ਦੀ ਹੈ, ਉਹ ਉੱਥੇ ਉਹ ਆਪਸੀ ਮਿਲੀ ਭੁਗਤ ਇੱਕ ਸਾਜ਼ਿਸ਼ ਦੇ ਤਹਿਤ ਸਰਕਾਰ ਦੀਆਂ ਪਾਲਿਸੀਆਂ ਦੇ ਉਲਟ, ਕਾਨੂੰਨ ਦੇ ਖਿਲਾਫ ਔਰ ਖਾਸ ਤੌਰ ਤੇ ਸਾਡਾ ਜੋ ਜੀਟੀ ਰੋਡ ਦਾ ਏਰੀਆ ਹੈ, ਆਊਟਸਕਰਟ ਤੇ ਦੁਰਾਹਾ, ਲੁਧਿਆਣਾ ਮਹਾਨਗਰ, ਜਿੱਥੋਂ ਕਿ ਬੜੇ ਵੱਡੇ ਕਾਰੋਬਾਰੀ, ਪੈਸੇ ਵਾਲੇ ਲੋਕ ਉਹ ਆ ਕੇ ਜੂਆ ਖੇਡਦੇ, ਰੰਗੇ ਹੱਥੀਂ ਸਾਡੀ ਸੀਆਈਏ ਪੁਲਿਸ ਖੰਨਾ ਤੇ ਦੁਰਾਹਾ ਪੁਲਿਸ, ਡੀਐਸਪੀ ਡੀ ਸਿੰਗਲਾ ਜੀ, ਇਹਨਾਂ ਦੀ ਰਹਿਨਮਾਈ ਦੇ ਹੇਠ ਉੱਥੇ ਇਹਨਾਂ ਨੂੰ ਪਕੜਿਆ। ਪਕੜ ਕੇ ਬਕਾਇਦਾ ਬਰਾਮਦਗੀ ਕੀਤੀ ਗਈ ਹੈ। ਪ੍ਰੈਸ ਨੋਟ ਤੁਹਾਨੂੰ ਦਿੱਤੇ ਗਏ ਨੇ। ਪ੍ਰੈਸ ਨੋਟ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ ਕਿ 11,95,000 ਕੈਸ਼ ਬਰਾਮਦ ਹੋਇਆ। ਜਿਹੜੀਆਂ ਉਹ ਕਰੰਸੀ ਚਿਪਸ ਹੈ, 6-7 ਲੱਖ ਦੇ ਕਰੀਬ ਐਗਜ਼ੈਕਟ ਉਹਦੇ ਚ ਲਿਖਿਆ ਹੈ, ਉਹਦੀ ਬਰਾਮਦਗੀ ਹੋਈ ਹੈ। ਉਹ ਸਾਰੀ ਬਰਾਮਦਗੀ ਕਰਕੇ ਬਕਾਇਦਾ ਇੱਕ ਮੁਕੱਦਮਾ ਦਰਜ ਕਰਕੇ ਉਹਦੀ ਤਫਤੀਸ਼ ਹੁਣ ਅਮਲ ਚ ਲਿਆਂਦੀ ਜਾ ਰਹੀ ਹੈ। ਉਸ ਤਫਤੀਸ਼ ਦੇ ਦੌਰਾਨ ਇਹਦੇ ਚ ਧਾਰਾਵਾਂ ਬਕਾਇਦਾ 318 ਬੀਐਨਐਸ, 112 ਬੀਐਨਐਸ, ਜਿਹੜੀ ਕਿ ਉਹਦੀ ਜਿਹੜੀ ਡੈਫੀਨੇਸ਼ਨ ਹੈ ਉਹਦੇ ਤੋਂ ਹੀ ਤੁਹਾਨੂੰ ਪਤਾ ਲੱਗ ਜਾਊਗਾ, ਨਾਨ ਬੇਲੇਬਲ ਆਫੈਂਸ, ਨਾਲ ਜਿਹੜਾ ਜੂਆ ਐਕਟ ਹੈ ਉਹਦੀ ਧਾਰਾਵਾਂ 3, 4 ਤੇ 13, 367 ਗੈਂਬਲਿੰਗ ਐਕਟ, ਉਹਦੇ ਮੁਤਾਬਕ ਕਾਰਵਾਈ ਕੀਤੀ ਔਰ ਸਾਰੇ ਦੇ ਸਾਰੇ ਬੰਦਿਆਂ ਨੂੰ ਕਾਇਦੇ ਕਾਨੂੰਨ ਦੇ ਮੁਤਾਬਕ ਗ੍ਰਿਫਤਾਰ ਕਰਕੇ ਸਾਰੀ ਤਫਤੀਸ਼ ਕੀਤੀ ਜਾ ਰਹੀ ਹੈ। ਹਰ ਇੱਕ ਬੰਦੇ ਦਾ ਰੋਲ ਦੇਖਿਆ ਜਾ ਰਿਹਾ ਹੈ ਬਰਾਮਦਗੀ ਦੇ ਮੁਤਾਬਕ, ਪਲੱਸ ਜਿਹੜੇ ਉਹਨਾਂ ਦੇ ਮੋਬਾਈਲ ਫੋਨ 'ਚ ਨੇ ਉਹਨਾਂ ਨੂੰ ਖੰਗਾਲਿਆ ਜਾ ਰਿਹਾ ਹੈ। ਹਾਂ।
ਕਿੰਨੇ ਟਾਈਮ ਤੋਂ ਖੁਲਾਇਆ ਜਾਂਦਾ?
ਦੇਖੋ, ਤਫਤੀਸ਼ ਦੇ ਵਿੱਚ ਹੁਣ ਇਹ ਪਿੱਛੇ ਤੱਕ ਜਾਇਆ ਜਾ ਰਿਹਾ ਹੈ। ਬਦਨਾਮੀ ਦੇ ਮੁਤਾਬਕ ਤਾਂ, ਅਫਵਾਹਾਂ ਦੇ ਦੌਰ ਦੇ ਮੁਤਾਬਕ ਤਾਂ ਇਹ ਬੜੇ ਚਿਰ ਤੋਂ ਹੈ, ਲੇਕਿਨ ਉਹਨਾਂ ਦੇ ਮੰਨਣ ਦੇ ਮੁਤਾਬਕ ਹੈ। ਲੇਕਿਨ ਅਸੀਂ ਇਹਨੂੰ ਡਾਕੂਮੈਂਟਰੀ ਤਰੀਕੇ ਨਾਲ ਇਹਨਾਂ ਦੇ ਮੋਬਾਈਲਸ ਨੂੰ ਖੰਗਾਲ ਰਹੇ ਹਾਂ। ਇਹ ਕਦੋਂ ਕਦੋਂ ਦੇ ਹੈ, ਕਿੰਨੇ ਚਿਰ ਤੋਂ ਹੈ, ਇਹ ਖੇਡ ਰਹੇ ਨੇ, ਉਹ ਸਾਰਾ ਕੁਝ ਜਿਹੜਾ ਹੈਗਾ ਅਸੀਂ ਸਾਈਬਰ ਕ੍ਰਾਈਮ ਦੀ ਹੈਲਪ ਦੇ ਮੁਤਾਬਕ ਸਫਾ ਮਿਸਲ ਤੇ ਲੈ ਕੇ ਆ ਰਹੇ।